ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਮ ਆਦਮੀ ਪਾਰਟੀ ਆਪਣੇ ਆਪ ਤੇ ਸਿੱਖਿਆ ਅਤੇ ਸਿਹਤ ਖੇਤਰ ਵਿੱਚ ਲਿਆਂਦੀਆਂ ਗਈਆਂ ਕਾਮਯਾਬੀਆਂ ਕਹਿ ਲਓ ਜਾਂ ਕ੍ਰਾਂਤੀ ਕਹਿ ਲਓ, ਉਹਦੇ ਲਈ ਬੜਾ ਮਾਣ ਕਰਦੀ ਹੈ। ਦਿੱਲੀ ਦੇ ਸਕੂਲਾਂ ਦੀ ਕਾਇਆਕਲਪ ਕਰਨ ਤੋਂ ਬਾਅਦ ਪੰਜਾਬ ਵਿੱਚ ਵੀ ਇਹੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਵੀ ਬਿਹਤਰ ਬਣਾ ਦਿੱਤਾ ਗਿਆ ਹੈ ਜਾਂ ਬਣਾ ਦਿੱਤਾ ਜਾਵੇਗਾ। ਸਕੂਲਾਂ ਦੇ ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਦੀ ਟ੍ਰੇਨਿੰਗ ਲਈ ਵਿਦੇਸ਼ਾਂ ਵਿੱਚ ਭੇਜਿਆ ਜਾ ਰਿਹਾ ਹੈ। ਸਕੂਲ ਦੇ ਟੀਚਰਾਂ ਨੂੰ ਵੀ ਵਿਦੇਸ਼ਾਂ ਦੇ ਵਿੱਚ ਟ੍ਰੇਨਿੰਗ ਦੇ ਲਈ ਭੇਜਿਆ ਜਾ ਰਿਹਾ ਹੈ ਤਾਂ ਕਿ ਉਹ ਵਾਪਸ ਆ ਕੇ ਸਕੂਲਾਂ ਦਾ ਮਿਆਰ ਹੋਰ ਵੀ ਉੱਚਾ ਚੱਕ ਸਕਣ। ਪਰ ਹੁਣ ਡੈਮੋਕ੍ਰੈਟਿਕ ਟੀਚਰ ਫਰੰਟ ਇਹਨਾਂ ਵੱਲੋਂ ਇੱਕ ਅੰਕੜੇ ਇਕੱਠੇ ਕੀਤੇ ਗਏ ਨੇ, ਅੰਕੜੇ ਇਕੱਠੇ ਕਰਕੇ ਜਾਰੀ ਕੀਤੇ ਗਏ ਹਨ, ਜਿਨ੍ਹਾਂ ਨੇ ਸਰਕਾਰ ਦੇ ਇਹਨਾਂ ਦਾਅਵਿਆਂ ਦੀ ਪੋਲ ਖੋਲ੍ਹ ਦਿੱਤੀ ਹੈ ਕਿ ਸਿੱਖਿਆ ਖੇਤਰ ਵਿੱਚ ਬਹੁਤ ਕੰਮ ਹੋਇਆ ਹੈ, ਬਹੁਤ ਸੁਧਾਰ ਹੋਇਆ ਹੈ ਜਾਂ ਕ੍ਰਾਂਤੀ ਆਈ ਹੈ, ਜਿਵੇਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵਾਰ-ਵਾਰ ਦਾਅਵਾ ਕੀਤਾ ਜਾਂਦਾ ਹੈ। ਇਹਨਾਂ ਅੰਕੜਿਆਂ ਤੋਂ ਇਹ ਪਤਾ ਲੱਗਦਾ ਹੈ ਕਿ ਪੰਜਾਬ ਦੇ ਉੱਨੀ ਸੌ ਸਤਾਈ ਸੀਨੀਅਰ ਸੈਕੰਡਰੀ ਸਕੂਲ, ਇੱਕ ਹਜ਼ਾਰ ਨੌ ਸੌ ਸਤਾਈ ਸੀਨੀਅਰ ਸੈਕੰਡਰੀ ਸਕੂਲਾਂ ਵਿੱਚੋਂ ਅੱਠ ਸੌ ਛਪੰਜਾ ਜਿਹੜੇ ਸਕੂਲ ਨੇ, ਲਗਭਗ ਚੁਤਾਲੀ ਫੀਸਦੀ ਇਹ ਅੰਕੜਾ ਬਣਦਾ ਹੈ। ਅੱਠ ਸੌ ਛਪੰਜਾ ਸਕੂਲ ਜਿਹੜੇ ਨੇ ਉਹ ਬਿਨਾਂ ਕਿਸੇ ਰੈਗੂਲਰ ਪ੍ਰਿੰਸੀਪਲ ਦੇ ਚੱਲ ਰਹੇ। ਦਸ ਜ਼ਿਲ੍ਹਿਆਂ ਅਤੇ ਸਤੱਤਰ ਸਿੱਖਿਆ ਬਲਾਕਾਂ ਵਿੱਚ ਪੰਜਾਹ ਫੀਸਦੀ ਤੋਂ ਵੀ ਵੱਧ ਸਕੂਲ ਬਿਨਾਂ ਪ੍ਰਿੰਸੀਪਲ ਦੇ ਕੰਮ ਕਰ ਰਹੇ ਹਨ। ਡੈਮੋਕ੍ਰੈਟਿਕ ਟੀਚਰ ਫਰੰਟ ਦੇ ਪ੍ਰੈਜ਼ੀਡੈਂਟ ਨੇ ਜਿਹੜੇ ਪ੍ਰਧਾਨ ਵਿਕਰਮ ਸਿੰਘ ਦੇਵ, ਉਹ ਕਹਿੰਦੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਿੱਖਿਆ ਕ੍ਰਾਂਤੀ ਦੇ ਦਾਅਵਿਆਂ ਤੇ ਸਵਾਲ ਖੜ੍ਹਾ ਕਰਦੇ ਹਾਂ ਅਤੇ ਮੰਗ ਕਰਦੇ ਹਾਂ ਕਿ ਇਹਨਾਂ ਸਕੂਲਾਂ ਵਿੱਚ ਤਰੱਕੀ ਦੇ ਕੇ ਜਾਂ ਫਿਰ ਸਿੱਧੀ ਭਰਤੀ ਕਰਕੇ ਫੋਰਨ ਪ੍ਰਿੰਸੀਪਲ ਲਗਾਏ ਜਾਣ। ਜਿਹੜਾ ਮਾਨਸਾ ਅਤੇ ਬਰਨਾਲਾ ਜ਼ਿਲ੍ਹਾ, ਇਹ ਸਭ ਤੋਂ ਵੱਧ ਮਾੜੇ ਹਾਲਾਤਾਂ ਵਿੱਚ ਹਨ। ਮਾਨਸਾ ਦੇ ਤਿਹੱਤਰ ਸਰਕਾਰੀ ਸਕੂਲਾਂ ਵਿੱਚੋਂ ਸੱਠ ਸਕੂਲ, ਮਤਲਬ ਬਿਆਸੀ ਫੀਸਦੀ ਸਕੂਲ ਜਿਹੜੇ ਨੇ, ਤੇ ਬਰਨਾਲਾ ਦੇ ਸੰਤਾਲੀਆਂ ਵਿੱਚੋਂ ਛੱਤੀ ਸਕੂਲ, ਇਹ ਬਣ ਜਾਂਦਾ ਜੀ ਤੁਹਾਡਾ ਲਗਭਗ ਸਤੱਤਰ ਫੀਸਦੀ। ਬਿਆਸੀ ਫੀਸਦੀ ਤੇ ਸਤੱਤਰ ਫੀਸਦੀ ਸੀਨੀਅਰ ਸੈਕੰਡਰੀ ਸਕੂਲ ਬਿਨਾਂ ਪ੍ਰਿੰਸੀਪਲ ਦੇ ਚੱਲ ਰਹੇ। ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਜ਼ਿਲ੍ਹੇ ਸੰਗਰੂਰ, ਜਿੱਥੋਂ ਕਿ ਵਿੱਤ ਮੰਤਰੀ ਹਰਪਾਲ ਚੀਮਾ ਤੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਵੀ ਆਉਂਦੇ ਨੇ, ਇੱਥੋਂ ਦੇ ਹਾਲਾਤ ਵੀ ਕੋਈ ਬਹੁਤ ਜ਼ਿਆਦਾ ਬਿਹਤਰ ਨਹੀਂ ਹਨ। ਸੰਗਰੂਰ ਜ਼ਿਲ੍ਹੇ ਦੇ ਪਚਾਨਵੇਂ ਸਕੂਲਾਂ ਦੇ ਵਿੱਚੋਂ ਸਤਵੰਜਾ ਸਕੂਲ, ਲਗਭਗ ਸੱਠ ਫੀਸਦੀ ਹੋ ਜਾਂਦਾ ਇਹ, ਬਿਨਾਂ ਰੈਗੂਲਰ ਪ੍ਰਿੰਸੀਪਲ ਦੇ ਚੱਲ ਰਹੇ। ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਜਿਹੜਾ ਜ਼ਿਲ੍ਹਾ ਰੋਪੜ, ਉੱਥੇ ਵੀ ਪਚਵੰਜਾ ਸਕੂਲਾਂ ਵਿੱਚੋਂ ਤੇਰਾਂ ਸਕੂਲ ਜਿਹੜੇ ਨੇ ਉੱਥੇ ਕੋਈ ਵੀ ਪ੍ਰਿੰਸੀਪਲ ਤੈਨਾਤ ਨਹੀਂ ਹੈ। ਇਹ ਲਗਭਗ ਚੌਵੀ ਫੀਸਦੀ ਅੰਕੜਾ ਬਣ ਜਾਂਦਾ ਹੈ, ਤੇਈ ਪੁਆਇੰਟ ਛੇ ਫੀਸਦੀ, ਪਚਵੰਜਾ ਚੋਂ ਤੇਰਾਂ ਸਕੂਲ। ਸੋ ਚਾਹੇ ਸਿੱਖਿਆ ਮੰਤਰੀ ਹੋਣ, ਚਾਹੇ ਮੁੱਖ ਮੰਤਰੀ ਹੋਣ, ਚਾਹੇ ਵਿੱਤ ਮੰਤਰੀ ਹੋਣ, ਜਿਨ੍ਹਾਂ ਦੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਵੀ ਹਾਲਾਤ ਕੋਈ ਬਹੁਤ ਜ਼ਿਆਦਾ ਬਿਹਤਰ ਨਹੀਂ ਹੈਗੇ। ਹਰ ਜਗ੍ਹਾ ਹੀ, ਹਰ ਜ਼ਿਲ੍ਹੇ ਦੇ ਵਿੱਚ ਸਕੂਲਾਂ ਦਾ, ਸੀਨੀਅਰ ਸੈਕੰਡਰੀ ਸਕੂਲਾਂ ਦਾ ਖਾਸ ਕਰ ਇਹ ਹਾਲ ਹੈ ਕਿ ਉਹ ਬਿਨਾਂ ਪ੍ਰਿੰਸੀਪਲ ਤੋਂ ਚੱਲ ਰਹੇ ਨੇ। ਜਦੋਂ ਸਿੱਖਿਆ ਮੰਤਰੀ ਹਰਜੋਤ ਬੈਂਸ ਤੋਂ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਪ੍ਰਾਇਮਰੀ ਟੀਚਰ ਤੋਂ ਮਾਸਟਰ ਕੈਡਰ, ਮਾਸਟਰ ਕੈਡਰ ਤੋਂ ਲੈਕਚਰਰ ਅਤੇ ਲੈਕਚਰਰ ਤੋਂ ਪ੍ਰਿੰਸੀਪਲ ਦੀਆਂ ਤਰੱਕੀਆਂ ਕੀਤੀਆਂ ਜਾ ਰਹੀਆਂ ਹਨ। ਬਹੁਤ ਛੇਤੀ ਹੀ ਸੈਂਕੜੇ ਪ੍ਰਿੰਸੀਪਲਾਂ ਦੀ ਤਰੱਕੀ ਕਰ ਦਿੱਤੀ ਜਾਵੇਗੀ ਤੇ ਇਹਨਾਂ ਦੀ ਤੈਨਾਤੀ ਹੋ ਜਾਵੇਗੀ। ਸਿੱਧੀ ਭਰਤੀ ਦਾ ਮਾਮਲਾ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ, ਉਹ ਹਜੇ ਵਿਚਾਰ ਅਧੀਨ ਹੈ ਅਦਾਲਤ ਦੇ, ਇਸ ਕਰਕੇ ਉਸ ਦੇ ਉੱਪਰ ਇੰਨਾ ਕੰਮ ਅਸੀਂ ਨਹੀਂ ਕਰ ਸਕਦੇ। ਲੇਕਿਨ ਜਿਹੜਾ ਤਰੱਕੀਆਂ ਜਿਹੜੀਆਂ ਨੇ ਨਿਯਮਤ ਤੌਰ ਤੇ ਹਰ ਵਿਭਾਗ ਦੇ ਵਿੱਚ ਪੜਾਅਬੱਧ ਤਰੀਕੇ ਦੇ ਨਾਲ ਕੀਤੀਆਂ ਜਾ ਰਹੀਆਂ ਨੇ, ਇਹ ਹਰਜੋਤ ਬੈਂਸ ਨੇ ਜਵਾਬ ਦਿੱਤਾ ਜਦੋਂ ਉਹਨਾਂ ਨੂੰ ਪ੍ਰਿੰਸੀਪਲਾਂ ਦੀ ਮਾੜੀ ਹਾਲਾਤ ਬਾਰੇ ਪੁੱਛਿਆ ਗਿਆ ਕਿ ਕਿਉਂ ਨਹੀਂ ਹੈਗੇ। ਪਹਿਲਾਂ ਜਿਹੜਾ ਕਾਨੂੰਨ ਸੀ ਉਹਦੇ ਮੁਤਾਬਿਕ ਪਝੱਤਰ ਫੀਸਦੀ ਪ੍ਰਿੰਸੀਪਲ ਜਿਹੜੇ ਨੇ ਉਹ ਤਰੱਕੀ ਦੇ ਕੇ ਬਣਾਏ ਜਾਂਦੇ ਸੀ ਤੇ ਪੱਚੀ ਫੀਸਦੀ ਸਿੱਧੀ ਭਰਤੀ ਦੇ ਨਾਲ ਇਹਨਾਂ ਦੀ ਅਪਾਇੰਟਮੈਂਟ ਹੁੰਦੀ ਸੀ, ਰੱਖੇ ਜਾਂਦੇ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਇੱਕ ਸੋਧ ਕਰ ਦਿੱਤੀ ਸੀ ਕਾਨੂੰਨ ਦੇ ਵਿੱਚ ਤੇ ਬਦਲ ਕੇ ਇਸ ਸੰਖਿਆ ਨੂੰ ਪੰਜਾਹ ਪੰਜਾਹ ਫੀਸਦੀ ਕਰ ਦਿੱਤਾ ਸੀ ਕਿ ਪੰਜਾਹ ਫੀਸਦੀ ਤੁਸੀਂ ਤਰੱਕੀ ਦੇ ਕੇ ਬਣਾਓ ਤੇ ਪੰਜਾਹ ਫੀਸਦੀ ਬਾਹਰੋਂ ਤੁਸੀਂ ਨਵੀਂ ਭਰਤੀ ਕਰਕੇ, ਸਿੱਧੀ ਭਰਤੀ ਕਰਕੇ ਰੱਖੋ। ਲੇਕਿਨ ਇਸ ਸੋਧ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਦਿੱਤੀ ਗਈ ਸੀ ਤੇ ਮਾਮਲਾ ਹਜੇ ਵੀ ਅਦਾਲਤ ਦੇ ਵਿੱਚ ਹੀ ਲਟਕਿਆ ਹੋਇਆ ਹੈ, ਅਦਾਲਤ ਦੇ ਵਿੱਚ ਚੱਲ ਰਿਹਾ ਹੈ, ਇਸ ਤੇ ਹਜੇ ਕੋਈ ਫੈਸਲਾ ਨਹੀਂ ਆਇਆ। ਪ੍ਰਿੰਸੀਪਲਾਂ ਦੀ ਤੈਨਾਤੀ ਦੇ ਵਿੱਚ ਵੀ ਜਿਹੜਾ ਵੀਆਈਪੀ ਕਲਚਰ ਹੈ ਉਸ ਦਾ ਬਹੁਤ ਬੋਲਬਾਲਾ ਹੈ, ਕਿਉਂਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਿਰਫ ਇੱਕ ਸਕੂਲ ਹੈ ਜਿੱਥੇ ਪ੍ਰਿੰਸੀਪਲ ਨਹੀਂ ਹੈ, ਬਾਕੀ ਸਾਰੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਤੈਨਾਤ ਨੇ, ਜਦੋਂ ਕਿ ਮਾਨਸਾ ਜ਼ਿਲ੍ਹੇ ਵਿੱਚ ਇੱਕ ਪ੍ਰਿੰਸੀਪਲ ਕੋਲ ਪੰਜ ਪੰਜ ਸਕੂਲਾਂ ਦਾ ਚਾਰਜ ਹੈ। ਚੰਡੀਗੜ੍ਹ ਦੇ ਨਾਲ ਹੋਣ ਕਰਕੇ ਮੋਹਾਲੀ ਦੇ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਵੀਆਈਪੀ ਪ੍ਰਿੰਸੀਪਲਾਂ ਦੀ ਤੈਨਾਤੀ ਕੀਤੀ ਗਈ ਹੈ। ਪੰਜਾਬ ਦਾ ਮੋਹਾਲੀ ਹੀ ਇਕਲੌਤਾ ਜ਼ਿਲ੍ਹਾ ਹੈ ਜਿੱਥੇ ਸੰਤਾਲੀ ਸਕੂਲਾਂ ਵਿੱਚੋਂ ਸਿਰਫ ਇੱਕ ਪਿੰਡ ਸਮਗੌਲੀ ਦਾ ਸਕੂਲ ਹੈ ਜਿੱਥੇ ਪ੍ਰਿੰਸੀਪਲ ਨਹੀਂ ਹੈ ਤੇ ਅਸਾਮੀ ਖਾਲੀ ਪਈ ਹੈ। ਬਾਕੀ ਛਿਆਲੀ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਲੱਗੇ ਹੋਏ ਨੇ, ਤੈਨਾਤ ਕੀਤੇ ਹੋਏ ਨੇ।
ਜ਼ਿਲ੍ਹਾ ਸਿੱਖਿਆ ਅਫਸਰ ਜਿਹੜੇ ਨੇ ਸੀਨੀਅਰ ਸੈਕੰਡਰੀ ਮੋਹਾਲੀ ਦੇ ਗਿੰਨੀ ਦੁੱਗਲ, ਉਹਨਾਂ ਦਾ ਕਹਿਣਾ ਹੈ ਕਿ ਸਮਗੌਲੀ ਸਕੂਲ ਦੇ ਪ੍ਰਿੰਸੀਪਲ ਦਾ ਥੋੜਾ ਸਮਾਂ ਪਹਿਲਾਂ ਹੀ ਚੰਡੀਗੜ੍ਹ ਦੇ ਵਿੱਚ ਡੈਪੂਟੇਸ਼ਨ ਤੇ ਉਹਨਾਂ ਦੀ ਨਿਯੁਕਤੀ ਹੋ ਗਈ ਸੀ, ਇਸ ਕਰਕੇ ਇਹ ਅਸਾਮੀ ਖਾਲੀ ਹੈ, ਜਲਦ ਭਰ ਦਿੱਤੀ ਜਾਏਗੀ। ਲੇਕਿਨ ਸੂਤਰਾਂ ਮੁਤਾਬਿਕ ਮੋਹਾਲੀ ਜ਼ਿਲ੍ਹੇ ਵਿੱਚ ਸੈਕੰਡਰੀ ਸਕੂਲ 'ਚ ਜਿਹੜੇ ਤੈਨਾਤ ਪ੍ਰਿੰਸੀਪਲ ਨੇ ਉਹ ਜਾਂ ਤਾਂ ਵੀਆਈਪੀ ਲੋਕਾਂ ਦੇ ਸਕਾ ਸੰਬੰਧੀ ਨੇ ਜਾਂ ਫਿਰ ਸਿਆਸੀ ਅਸਰ ਰਸੂਖ ਵਾਲੇ ਲੋਕ ਹਨ ਜਿਨ੍ਹਾਂ ਦੀ ਤੈਨਾਤੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੁੰਦੀ ਹੈ। ਹਾਲਾਤ ਇਹ ਨੇ ਕਿ ਜਿਹੜੇ ਛਿਆਲੀ ਪ੍ਰਿੰਸੀਪਲ ਲੱਗੇ ਹੋਏ ਨੇ ਮੋਹਾਲੀ ਜ਼ਿਲ੍ਹੇ ਦੇ ਵਿੱਚ, ਉਹਦੇ ਵਿੱਚ ਅਠੱਤੀ ਮਹਿਲਾ ਪ੍ਰਿੰਸੀਪਲ ਹਨ। ਇਹ ਵੀ ਕਿਹਾ ਜਾ ਸਕਦਾ ਹੈ ਕਿ ਉਹ ਵੱਡੇ ਵੱਡੇ ਅਫਸਰਾਂ ਦੇ ਘਰ ਵਾਲੀਆਂ ਨੇ, ਉਹਨਾਂ ਨੂੰ ਉੱਥੇ ਸਰਕਾਰੀ ਨੌਕਰੀ ਦੇ ਵਿੱਚ ਐਡਜਸਟ ਕੀਤਾ ਹੋਇਆ, ਉਹਨਾਂ ਦੀ ਰਿਹਾਇਸ਼ ਚੰਡੀਗੜ੍ਹ ਹੈ, ਇਸ ਕਰਕੇ ਮੋਹਾਲੀ ਦੇ ਵਿੱਚ ਸਿਰਫ ਇਹਨਾਂ ਲੋਕਾਂ ਦੀ ਹੀ ਤੈਨਾਤੀ ਹੁੰਦੀ ਹੈ। ਬਾਕੀ ਜਿਹੜੇ ਜ਼ਿਲ੍ਹੇ ਨੇ ਉਹ ਉਹਨਾਂ ਦੇ ਹਾਲਾਤ ਤੁਹਾਨੂੰ ਪਤਾ ਹੀ ਨੇ, ਖਾਲੀ ਵਰਗੇ ਹੋਏ ਪਏ ਨੇ। ਜੇ ਤੁਸੀਂ ਮੋਹਾਲੀ ਦਾ ਇੱਕ ਪਾਸੇ ਆਪਾਂ ਜ਼ਿਕਰ ਕਰਦੇ ਹਾਂ ਕਿ ਸੰਤਾਲੀਆਂ ਚੋਂ ਸਿਰਫ ਇੱਕ ਸਕੂਲ ਖਾਲੀ ਹੈ, ਉਸ ਦੇ ਉਲਟ ਨੌ ਸਿੱਖਿਆ ਬਲਾਕ ਅਜਿਹੇ ਨੇ ਜਿਨ੍ਹਾਂ ਦੇ ਵਿੱਚੋਂ ਮੂਣਕ ਸੰਗਰੂਰ ਜ਼ਿਲ੍ਹੇ 'ਚ ਆ ਜਾਂਦਾ ਜੀ, ਗੜ੍ਹਸ਼ੰਕਰ ਟੂ ਹੁਸ਼ਿਆਰਪੁਰ ਜ਼ਿਲ੍ਹੇ 'ਚ ਹੈ, ਸੁਲਤਾਨਪੁਰ ਤੇ ਭੁਲੱਥ ਇਹ ਕਪੂਰਥਲਾ ਜ਼ਿਲ੍ਹੇ 'ਚ ਆ ਜਾਂਦੇ ਨੇ, ਸਰੋਆ ਨਵਾਂ ਸ਼ਹਿਰ 'ਚ, ਵਲਟੋਹਾ ਤਰਨਤਾਰਨ ਜ਼ਿਲ੍ਹੇ 'ਚ, ਸ਼ਾਹਕੋਟ ਤੇ ਨੂਰ ਮਹਿਲ ਜਲੰਧਰ ਤੇ ਅਜਨਾਲਾ ਟੂ ਇਹ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪੈਂਦਾ ਹੈ। ਇਹ ਨੌ ਸਿੱਖਿਆ ਬਲਾਕ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਇੱਕ ਵੀ ਰੈਗੂਲਰ ਪ੍ਰਿੰਸੀਪਲ ਤੈਨਾਤ ਨਹੀਂ ਹੈ, ਸਾਰੇ ਦੇ ਸਾਰੇ ਸਕੂਲ ਬਿਨਾਂ ਪ੍ਰਿੰਸੀਪਲ ਤੋਂ ਚੱਲ ਰਹੇ ਨੇ। ਇਸ ਤੋਂ ਇਲਾਵਾ ਤੇਰਾਂ ਹੋਰ ਅਜਿਹੇ ਬਲਾਕ ਨੇ ਜਿੱਥੇ ਸਿਰਫ ਇੱਕ ਹੀ ਪ੍ਰਿੰਸੀਪਲ ਤੈਨਾਤ ਹੈ, ਬਾਕੀ ਸਕੂਲ ਖਾਲੀ ਨੇ, ਬਿਨਾਂ ਪ੍ਰਿੰਸੀਪਲ ਤੋਂ ਕੰਮ ਕਰ ਰਹੇ ਹਨ। ਚੰਡੀਗੜ੍ਹ ਦੇ ਨੇੜੇ ਪੈਂਦੇ ਮੋਹਾਲੀ ਤੋਂ ਇਲਾਵਾ ਜੇ ਤੁਸੀਂ ਪਟਿਆਲਾ ਦੇਖੋ, ਉੱਥੇ ਵੀ ਸਾਢੇ ਪੰਦਰਾਂ ਫੀਸਦੀ ਅਸਾਮੀਆਂ ਨੇ, ਬਾਕੀ ਸਾਰੇ ਸਕੂਲਾਂ ਦੇ ਵਿੱਚ ਤੈਨਾਤੀ ਪੂਰੀ ਹੈ। ਫਤਿਹਗੜ੍ਹ ਸਾਹਿਬ ਵਿੱਚ ਪੱਚੀ ਫੀਸਦੀ ਜਿਹੜੇ ਸਕੂਲ ਦੀਆਂ ਅਸਾਮੀਆਂ ਨੇ ਪ੍ਰਿੰਸੀਪਲ ਦੀਆਂ ਉਹ ਖਾਲੀ ਨੇ ਤੇ ਰੋਪੜ ਵਿੱਚ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਤੇਈ ਪੁਆਇੰਟ ਛੇ ਫੀਸਦੀ ਸਕੂਲਾਂ ਦੇ ਵਿੱਚ ਅਸਾਮੀਆਂ ਖਾਲੀ ਨੇ, ਕਿਉਂਕਿ ਇਹ ਸਾਰੇ ਜ਼ਿਲ੍ਹੇ ਵੀ ਚੰਡੀਗੜ੍ਹ ਦੇ ਨਜ਼ਦੀਕ ਪੈਂਦੇ ਨੇ, ਇੱਥੇ ਵੀ ਜਿਹੜੇ ਹਾਲਾਤ ਨੇ ਉਹ ਬਿਹਤਰ ਨੇ। ਉਹੀ ਮੋਹਾਲੀ ਵਾਲਾ ਹੀ ਹਾਲ ਇੱਥੇ ਹੈ ਕਿ ਇੱਥੇ ਜਿਹੜੀਆਂ ਭਰਤੀਆਂ ਨੇ ਉਹ ਅਸਰ ਰਸੂਖ ਵਾਲੇ ਲੋਕਾਂ ਦੀਆਂ ਹੁੰਦੀਆਂ ਨੇ, ਕਿਉਂਕਿ ਉਹ ਚੰਡੀਗੜ੍ਹ ਦੇ ਨੇੜੇ ਪੈਂਦੇ ਨੇ ਤੇ ਜਿਹੜੇ ਬਾਕੀ ਦੂਰਲੇ ਇਲਾਕੇ ਨੇ ਉੱਥੇ ਜਿਹੜਾ ਪੋਜੀਸ਼ਨ ਹੈ ਉਹ ਸਰਕਾਰੀ ਸਕੂਲਾਂ ਦੀ, ਸੈਕੰਡਰੀ ਸਕੂਲਾਂ ਦੀ ਖਾਸ ਕਰ ਬਹੁਤ ਜ਼ਿਆਦਾ ਮਾੜੇ ਹਾਲਾਤ। ਜੇ ਤੁਸੀਂ ਜ਼ਿਲ੍ਹੇ ਵਾਈਜ਼ ਅੰਕੜੇ ਜਾਣਨੇ ਚਾਹੋਗੇ ਤਾਂ ਬਠਿੰਡੇ ਦੇ ਵਿੱਚ ਇੱਕ ਸੌ ਉਨੱਤੀ ਜਿਹੜੀਆਂ ਨੇ ਸੈਂਕਸ਼ਨਡ ਅਸਾਮੀਆਂ ਨੇ ਪ੍ਰਿੰਸੀਪਲ ਦੀਆਂ, ਉਹ ਚੋਂ ਬਿਆਸੀ ਖਾਲੀ ਪਈਆਂ ਨੇ। ਜਲੰਧਰ ਦੇ ਵਿੱਚ ਇੱਕ ਸੌ ਉਨਾਹਠ ਦੇ ਵਿੱਚੋਂ ਉਣਹੱਤਰ ਖਾਲੀ ਨੇ, ਲੁਧਿਆਣਾ 'ਚ ਇੱਕ ਸੌ ਬਿਆਸੀ ਤੋਂ ਉਣਹੱਤਰ ਖਾਲੀ ਨੇ, ਮਾਨਸਾ ਦੇ ਵਿੱਚ ਤਿਹੱਤਰ ਤੋਂ ਸੱਠ ਜਿਹੜੀਆਂ ਅਸਾਮੀਆਂ ਨੇ ਪ੍ਰਿੰਸੀਪਲ ਦੀਆਂ ਉਹ ਖਾਲੀ ਪਈਆਂ ਨੇ, ਸੰਗਰੂਰ ਦੇ ਵਿੱਚ ਪਚਾਨਵੇਂ ਤੋਂ ਸਤਵੰਜਾ ਖਾਲੀ ਨੇ, ਮੋਗਾ ਵਿੱਚ ਚੁਰਾਸੀ ਵਿੱਚੋਂ ਛਪੰਜਾ ਖਾਲੀ ਪਈਆਂ ਨੇ। ਹੁਸ਼ਿਆਰਪੁਰ ਦੇ ਵਿੱਚ ਇੱਕ ਸੌ ਤੀਹ ਤੋਂ ਛਪੰਜਾ ਜਿਹੜੀਆਂ ਨੇ ਉਹ ਖਾਲੀ ਨੇ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਤੱਤਰ ਪ੍ਰਿੰਸੀਪਲ ਦੀਆਂ ਅਸਾਮੀਆਂ ਨੇ, ਜਿਹਦੇ ਵਿੱਚੋਂ ਇਕਵੰਜਾ ਖਾਲੀ ਨੇ। ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਇੱਕ ਸੌ ਸਤਾਰਾਂ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਦੀਆਂ ਅਸਾਮੀਆਂ ਨੇ, ਜਿਹਦੇ ਵਿੱਚੋਂ ਸੰਤਾਲੀ ਜਿਹੜੀਆਂ ਖਾਲੀ ਪਈਆਂ ਨੇ। ਕਪੂਰਥਲੇ ਦੇ ਵਿੱਚੋਂ ਬਾਹਠ ਸਕੂਲਾਂ ਚੋਂ ਸੈਂਤੀ ਸਕੂਲ ਬਿਨਾਂ ਪ੍ਰਿੰਸੀਪਲ ਤੋਂ ਕੰਮ ਕਰ ਰਹੇ ਨੇ। ਬਰਨਾਲਾ ਦੇ ਵਿੱਚ ਸੰਤਾਲੀ ਸੀਨੀਅਰ ਸਕੂਲ ਦੇ ਪ੍ਰਿੰਸੀਪਲਾਂ ਦੀਆਂ ਨਿਯੁਕਤੀਆਂ ਹੋ ਸਕਦੀਆਂ ਨੇ, ਸੰਤਾਲੀ ਸਕੂਲ ਨੇ ਜਿਹਦੇ ਵਿੱਚੋਂ ਛੱਤੀ ਜਿਹੜੇ ਨੇ ਖਾਲੀ ਪਏ ਨੇ। ਹੁਸ਼ਿਆਰਪੁਰ ਵਿੱਚ ਇੱਕ ਸੌ ਤੀਹ ਚੋਂ ਛਪੰਜਾ ਸਕੂਲ ਬਿਨਾਂ ਪ੍ਰਿੰਸੀਪਲ ਤੋਂ ਚੱਲ ਰਹੇ ਨੇ। ਫਿਰੋਜ਼ਪੁਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਰੇਹਠ ਚੋਂ ਤੇਤੀ ਸਕੂਲ ਬਿਨਾਂ ਪ੍ਰਿੰਸੀਪਲ ਦੇ ਨੇ। ਅੰਮ੍ਰਿਤਸਰ ਦੇ ਵਿੱਚ ਇੱਕ ਸੌ ਉੱਨੀ ਚੋਂ ਛੱਤੀ ਸਕੂਲ ਬਿਨਾਂ ਪ੍ਰਿੰਸੀਪਲ ਦੇ ਨੇ। ਮੁਕਤਸਰ ਵਿੱਚ ਅਠਾਸੀ ਸਕੂਲ ਸੀਨੀਅਰ ਸੈਕੰਡਰੀ ਦੇ ਹਨ, ਜਿਨ੍ਹਾਂ ਵਿੱਚੋਂ ਬੱਤੀ ਦੇ ਵਿੱਚ ਪ੍ਰਿੰਸੀਪਲ ਨਹੀਂ ਹੈ। ਇਸੇ ਤਰੀਕੇ ਨਾਲ ਨਵਾਂ ਸ਼ਹਿਰ ਚੋਂ ਬਵੰਜਾ ਚੋਂ ਤੀਹ, ਫਰੀਦਕੋਟ ਵਿੱਚੋਂ ਬਿਆਲੀ ਚੋਂ ਅਠਾਰਾਂ, ਫਾਜ਼ਿਲਕਾ ਦੇ ਵਿੱਚ ਉਨਾਸੀ ਚੋਂ ਅਠਾਰਾਂ, ਪਟਿਆਲਾ ਜ਼ਿਲ੍ਹੇ ਦੇ ਵਿੱਚ ਇੱਕ ਸੌ ਨੌਂ ਦੇ ਵਿੱਚੋਂ ਸਤਾਰਾਂ ਹੀ ਖਾਲੀ ਨੇ। ਮਲੇਰਕੋਟਲਾ ਦੇ ਵਿੱਚ ਸਤਾਈ ਸਕੂਲ ਆਉਂਦੇ ਨੇ, ਜਿਹਦੇ ਵਿੱਚੋਂ ਚੌਦਾਂ ਜਿਹੜੇ ਪ੍ਰਿੰਸੀਪਲ ਤੋਂ ਬਿਨਾਂ ਚੱਲ ਰਹੇ ਨੇ। ਪਠਾਨਕੋਟ 'ਚ ਸੰਤਾਲੀਆਂ ਚੋਂ ਤੇਰਾਂ, ਰੋਪੜ ਦੇ ਵਿੱਚ ਪਚਵੰਜਾ ਚੋਂ ਤੇਰਾਂ ਤੇ ਫਤਿਹਗੜ੍ਹ ਸਾਹਿਬ ਵਿੱਚ ਚੁਤਾਲੀਆਂ ਚੋਂ ਗਿਆਰਾਂ ਸਕੂਲ ਜਿਹੜੇ ਨੇ ਉਹ ਬਿਨਾਂ ਪ੍ਰਿੰਸੀਪਲ ਤੋਂ ਕੰਮ ਕਰ ਰਹੇ ਨੇ। ਇਹ ਸਾਡੇ ਸੀਨੀਅਰ ਸੈਕੰਡਰੀ ਸਕੂਲਾਂ ਦਾ ਹਾਲਾਤ ਨੇ। ਉਧਰ ਇੱਕ ਸੌ ਅਠਾਨਵੇਂ ਪ੍ਰਿੰਸੀਪਲਾਂ ਦੀ ਪਹਿਲਾਂ ਹੀ ਸਿੰਗਾਪੁਰ ਤੋਂ ਟ੍ਰੇਨਿੰਗ ਹੋ ਚੁੱਕੀ ਹੈ ਤੇ ਹੁਣ ਛੱਤੀ ਪ੍ਰਿੰਸੀਪਲਾਂ ਦਾ ਬੈਚ ਜਿਹੜਾ ਹੈ ਹੋਰ ਉਹ ਸਿੰਗਾਪੁਰ ਭੇਜਣ ਦੀ ਤਿਆਰੀ ਹੋ ਰਹੀ ਹੈ। ਅੱਜ ਕੱਲ੍ਹ ਦੇ ਵਿੱਚ ਉਹਨਾਂ ਨੂੰ ਸਿੰਗਾਪੁਰ ਭੇਜਿਆ ਜਾਏਗਾ, ਉਹਨਾਂ ਦੀ ਵੀ ਟ੍ਰੇਨਿੰਗ ਹੋਣੀ। ਸੋ ਇੱਕ ਪਾਸੇ ਤਾਂ ਇਹਨੂੰ ਆਪਾਂ ਚੰਗਾ ਕਦਮ ਕਹਿ ਸਕਦੇ ਹਾਂ ਕਿ ਜਿਹੜਾ ਸਟਾਫ ਸਰਕਾਰੀ ਮੁਲਾਜ਼ਮ ਰੱਖੇ ਹੋਏ ਨੇ ਸਕੂਲਾਂ ਵਿੱਚ, ਉਹਨਾਂ ਦੀ ਵਧੀਆ ਤਰੀਕੇ ਨਾਲ ਵਿਦੇਸ਼ਾਂ ਦੇ ਚੰਗੀ ਜਗ੍ਹਾ ਤੋਂ ਟ੍ਰੇਨਿੰਗ ਕਰਾ ਕੇ ਭੇਜਿਆ ਜਾ ਰਿਹਾ ਤਾਂ ਕਿ ਉਹ ਸਕੂਲਾਂ ਨੂੰ ਬਿਹਤਰ ਢੰਗ ਦੇ ਨਾਲ ਚਲਾ ਸਕਣ। ਲੇਕਿਨ ਉੱਥੇ ਹੀ ਜਿਹੜੇ ਚੁਤਾਲੀ ਫੀਸਦੀ ਪੰਜਾਬ ਦੇ ਸਕੂਲ ਬਿਨਾਂ ਪ੍ਰਿੰਸੀਪਲ ਤੋਂ ਹਨ, ਸੀਨੀਅਰ ਸੈਕੰਡਰੀ ਸਕੂਲ, ਤਾਂ ਉੱਥੇ ਸਿੱਖਿਆ ਦਾ ਪੱਧਰ ਕਿਵੇਂ ਹੋਏਗਾ? ਜੇ ਇੱਕ ਇੱਕ ਪ੍ਰਿੰਸੀਪਲ ਪੰਜ ਪੰਜ ਸਕੂਲਾਂ ਦਾ ਚਾਰਜ ਸਾਂਭ ਰਿਹਾ ਹੈ ਤਾਂ ਉਹ ਆਪਣਾ ਕੰਮ ਇਮਾਨਦਾਰੀ ਨਾਲ ਕਿਵੇਂ ਕਰ ਸਕਦਾ ਹੈ? ਉੱਥੇ ਜਿਹੜੇ ਬੱਚੇ ਪੜ੍ਹ ਰਹੇ ਨੇ ਉਹਨਾਂ ਦੀ ਸਿੱਖਿਆ ਦਾ ਕੀ ਹਸ਼ਰ ਹੋ ਰਿਹਾ ਹੋਏਗਾ? ਕਿਉਂਕਿ ਜੇ ਜਾਂ ਤਾਂ ਪ੍ਰਿੰਸੀਪਲ ਦਾ ਵਾਧੂ ਚਾਰਜ ਕਿਸੇ ਨੂੰ ਮਿਲਿਆ ਹੋਏਗਾ ਜਾਂ ਜਿਹੜਾ ਸਭ ਤੋਂ ਸੀਨੀਅਰ ਮੋਸਟ ਟੀਚਰ ਹੈ ਉਹਨੂੰ ਇਹ ਡਿਊਟੀ ਦਿੱਤੀ ਗਈ ਹੋਏਗੀ, ਲੇਕਿਨ ਉਹ ਫੈਸਲੇ ਕੋਈ ਨਹੀਂ ਲੈ ਸਕਦੇ, ਕਿਉਂਕਿ ਫੈਸਲੇ ਜੇ ਕੋਈ ਸਰਕਾਰੀ ਕਾਗਜ਼ ਤੇ ਸਾਈਨ ਕਰਨੇ ਨੇ ਜਾਂ ਲੈਣੇ ਨੇ ਤਾਂ ਉਹ ਡੀਡੀਓ ਦੇ ਥਰੂ ਹੀ ਹੋਣੇ ਨੇ, ਉਹਨਾਂ ਕੋਲ ਕੋਈ ਪਾਵਰ ਨਹੀਂ ਹੈ ਕੁਝ ਵੀ ਕਰਨ ਦੀ। ਸੋ ਇਹ ਕੰਮ ਚਲਾਊ ਤਰੀਕੇ ਨਾਲ ਜਿਹੜਾ ਡੰਗ ਸਾਰਿਆ ਜਾ ਰਿਹਾ ਹੈ, ਉਹਦੇ ਨਾਲ ਸਿੱਖਿਆ ਤੇ ਮਾੜਾ ਅਸਰ ਜ਼ਰੂਰ ਪਏਗਾ। ਇੱਕ ਪਾਸੇ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਸਕੂਲਾਂ ਨੂੰ ਬਿਹਤਰ ਬਣਾ ਰਹੇ ਹਾਂ, ਜਿਹੜੇ ਸਰਕਾਰੀ ਸਕੂਲ ਨੇ ਪ੍ਰਾਈਵੇਟ ਤੋਂ ਵੀ ਵਧੀਆ ਉੱਥੇ ਸਿੱਖਿਆ ਦਾ ਮਿਆਰ ਹੋਏਗਾ, ਪੜ੍ਹਾਈ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ, ਲੇਕਿਨ ਉੱਥੇ ਹੀ ਪਿੰਡਾਂ ਦੇ ਜਿਹੜੇ ਸਕੂਲ ਨੇ ਜਾਂ ਮਾਲਵੇ ਦੇ ਵਿੱਚ ਖਾਸ ਕਰਕੇ ਬਰਨਾਲਾ ਕਹਿ ਲਓ, ਮਾਨਸਾ ਕਹਿ ਲਓ, ਬਠਿੰਡਾ ਕਹਿ ਲਓ, ਜਿੱਥੋਂ ਆਮ ਆਦਮੀ ਪਾਰਟੀ ਨੂੰ ਸਭ ਤੋਂ ਵੱਧ ਸੀਟਾਂ ਮਿਲੀਆਂ ਨੇ, ਉੱਥੇ ਇੰਨਾ ਜ਼ਿਆਦਾ ਮਾੜਾ ਹਾਲ ਹੈ, ਅਣਗੌਲਿਆ ਕੀਤਾ ਜਾ ਰਿਹਾ ਹੈ ਸਿੱਖਿਆ ਨੂੰ, ਸਰਕਾਰੀ ਸਕੂਲਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਠੀਕ ਹੈ, ਸਿੱਧੀ ਭਰਤੀ ਕਰਨ ਦੇ ਵਿੱਚ ਹਜੇ ਦੇਰੀ ਹੋ ਸਕਦੀ ਹੈ, ਕੇਸ ਅਦਾਲਤ ਦੇ ਵਿੱਚ ਹੈ, ਲੇਕਿਨ ਤਰੱਕੀਆਂ ਦੇ ਕੇ ਬਾਕੀ ਅਸਾਮੀਆਂ ਨੂੰ ਤਾਂ ਭਰਿਆ ਹੀ ਜਾ ਸਕਦਾ ਹੈ, ਜਿਹਦੇ ਨਾਲ ਇੰਨੀ ਜ਼ਿਆਦਾ ਜਿਹੜੀ ਮਾੜੀ ਹਾਲਾਤ ਹੈ ਉਸ ਨੂੰ ਜਲਦ ਹੀ ਠੀਕ ਕੀਤਾ ਜਾ ਸਕੇ। ਹੁਣ ਸਿੱਖਿਆ ਮੰਤਰੀ ਕਹਿ ਜ਼ਰੂਰ ਰਹੇ ਨੇ ਕਿ ਅਸੀਂ ਜਲਦੀ ਹੀ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਤਰੱਕੀਆਂ ਦੇ ਕੇ ਇਹਨਾਂ ਅਸਾਮੀਆਂ ਨੂੰ ਭਰ ਦੇਵਾਂਗੇ, ਲੇਕਿਨ ਸਰਕਾਰੀ ਕੰਮਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਕਿਹੜੀ ਸਪੀਡ ਦੇ ਨਾਲ ਇਹ ਕੰਮ ਹੁੰਦੇ ਨੇ, ਕਿਹੜੀ ਜਿੰਨੀ ਧੀਮੀ ਗਤੀ ਦੇ ਨਾਲ ਸਰਕਾਰਾਂ ਚੱਲਦੀਆਂ ਨੇ, ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ ਹੀ ਇਹ ਮਸਲਾ ਹੱਲ ਹੋ ਜਾਏਗਾ। ਹਾਂ, ਇਹ ਜ਼ਰੂਰ ਹੈ ਕਿ ਦਿੱਲੀ ਦੀਆਂ ਚੋਣਾਂ ਦੇ ਵਿੱਚ ਅੱਜ ਪ੍ਰਚਾਰ ਖਤਮ ਹੋ ਜਾਏਗਾ, ਸਰਕਾਰ ਉੱਥੋਂ ਵਿਹਲੀ ਹੋ ਜਾਏਗੀ। ਵਿਹਲੀ ਹੋ ਕੇ ਜੇ ਮੰਤਰੀ ਵਾਪਸ ਪੰਜਾਬ ਮੁੜਨਗੇ ਤਾਂ ਤਿੰਨ ਚਾਰ ਦਿਨਾਂ ਦੇ ਬਾਅਦ ਹੋ ਸਕਦਾ ਹੈ ਉਹ ਆਪਣਾ ਕੰਮਕਾਰ ਸੰਭਾਲਣ ਦੇ ਵਿੱਚ ਥੋੜ੍ਹੀ ਬਹੁਤੀ ਰੁਚੀ ਦਿਖਾਉਣ, ਕਿਉਂਕਿ ਤਿੰਨ ਚਾਰ ਦਿਨ ਤਾਂ ਉਹਨਾਂ ਨੂੰ ਇੰਨੀ ਮਿਹਨਤ ਤੋਂ ਬਾਅਦ ਆਰਾਮ ਕਰਨ ਨੂੰ ਵੀ ਲੱਗਣਗੇ ਹੀ ਲੱਗਣਗੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਇਹ ਸਰਕਾਰ ਜਾਗਦੀ ਹੈ ਤੇ ਸਿੱਖਿਆ ਦੇ ਵਿੱਚ ਦਾਅਵੇ ਕਰਨ ਨਾਲੋਂ ਜ਼ਮੀਨੀ ਪੱਧਰ ਤੇ ਕੀ ਕੰਮ ਕਰਦੀ ਹੈ, ਇਹਨਾਂ ਅਸਾਮੀਆਂ ਨੂੰ ਕਿੰਨੀ ਛੇਤੀ ਭਰਿਆ ਜਾਏਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਅਸੀਂ ਫੇਰ ਆਪਣੇ ਇਸ ਮਾਧਿਅਮ ਦੇ ਨਾਲ ਆਵਾਜ਼ ਉਠਾਉਂਦੇ ਰਹਾਂਗੇ, ਤੁਹਾਡੇ ਕੋਲ ਜਿਹੜੇ ਸਹੀ ਅੰਕੜੇ ਨੇ ਉਹ ਪੇਸ਼ ਕਰਦੇ ਰਹਾਂਗੇ ਤੇ ਸਰਕਾਰ ਦੇ ਜੇ ਦਾਅਵੇ ਨੇ ਖੋਖਲੇ ਹੋਣ ਤਾਂ ਉਹਨਾਂ ਦੀ ਪੋਲ ਵੀ ਜ਼ਰੂਰ ਇਸੇ ਤਰੀਕੇ ਨਾਲ ਖੋਲ੍ਹਦੇ ਰਹਾਂਗੇ। ਵਿਦਾ ਲੈਂਦੇ ਹਾਂ, ਧੰਨਵਾਦ।